ਨਾ ਦੇਖੋ, ਇੱਕੀ ਬਾਈ ਤਰੀਕ ਦੇ ਇੱਥੇ ਡਟੇ ਹੋਏ ਆ। ਇੱਕੀ ਬਾਈ ਤਰੀਕ ਹੋ ਗਏ, ਇਹੀ ਕਿ ਡੀਸੀ ਡੀਸੀ ਸਾਰਿਆਂ ਨੂੰ ਕਹਿੰਦੇ ਥੱਕ ਗਏ ਵੀ ਸਾਡਾ ਕੋਈ ਹੱਲ ਕਰ ਦਿਓ, ਹੱਲ ਕਰ ਦਿਓ। ਇਹਨਾਂ ਨੇ ਜਦੋਂ ਸੌ ਫੁੱਟ ਸੌ ਫੁੱਟ ਕਰਦੇ ਰਹੇ ਨੇ, ਉਦੋਂ ਪਹਿਲਾਂ ਕੋਈ ਹੱਲ ਨਹੀਂ ਕੀਤਾ। ਆ ਸਾਹਮਣੇ ਆ, ਰਾਤ ਦਿਨ ਭਰ ਰਾਤ ਲੱਗੇ ਹੋਏ ਆ, ਆਮ ਪਬਲਿਕ ਕਰਦੀ ਆ, ਸਰਕਾਰ ਕੁਝ ਨਹੀਂ ਕਰ ਰਹੀ।
ਪਹਿਲਾਂ ਜਦੋਂ ਇੱਥੇ ਪਾਣੀ ਵਗਣਾ ਸ਼ੁਰੂ ਹੋਇਆ, ਖਾਰ ਲੱਗਣ ਲੱਗੀ, ਉਦੋਂ ਕਿੰਨੇ ਫੁੱਟ ਦੀ ਸੀਗਾ ਡਿਸਟੈਂਸ ਦਰਿਆ ਵਹਿਣ ਦਾ?
ਇੱਥੋਂ
ਚਾਰ ਸੌ ਫੁੱਟ ਜਦ ਹੈਗਾ ਸੀ।
ਨਾ ਨਾ, ਚਾਰ ਕਿੱਲੇ ਦੇ ਲਗਭਗ ਸੀ ਇੱਥੋਂ ਤਾਂ।
ਅੱਠ ਸੌ ਫੁੱਟ ਦੇ ਨੇੜੇ।
ਅੱਠ ਸੌ ਫੁੱਟ ਦੇ ਨੇੜੇ ਸੀ।
ਅੱਠ ਸੌ ਫੁੱਟ ਤੋਂ ਵੱਧ ਦੂਰੀ ਤੇ ਬਹਿੰਦਾ ਸੀਗਾ। ਇੱਥੇ ਇੱਕ ਬਜ਼ੁਰਗ ਸੀਗੇ, ਉਹ ਕਹਿ ਰਹੇ ਸੀਗੇ, ਕੀ ਕਹਿੰਦੇ ਆ, ਅੰਕਲ ਸੀਗੇ, ਕਿੱਥੇ ਗਏ ਉਹ? ਉਹ ਚਲੇ ਗਏ। ਉਹ ਦੱਸਦੇ ਸੀਗੇ ਇੱਥੇ ਇੱਥੇ ਸਲਾਹ ਕੀ ਦਿੱਤੀ ਸੀ ਡੀਸੀ ਨੂੰ?
ਡੀਸੀ ਨੂੰ ਉੱਥੇ ਸਲਾਹ ਦਿੱਤੀ ਵੀ ਠੋਕਰ ਲਾ ਪੱਥਰਾਂ ਮਿਲਟਰੀ ਲਾ ਕੇ। ਇਹ ਕੀ ਕਰਨ ਲੱਗਾ? ਕਹਿੰਦਾ ਨਹੀਂ ਜੀ, ਲੋੜ ਨਹੀਂ ਹੈ ਸਾਡੀ ਕੋਈ ਵੀ, ਇਹ ਸਾਡੇ ਲੱਗੇ ਹੋਏ ਆਪਾਂ ਜਿੰਨੀ ਸਾਡੇ ਪ੍ਰਬੰਧ ਹੋ ਰਹੇ ਨੇ।
ਦਰਿਆ ਪੱਟ ਮ- ਮ- ਮਤਲਬ ਅ, ਜਿੱਥੇ ਵਹਿੰਦਾ ਸੀ ਉਹ ਤੋਂ ਹਟ ਕੇ ਜ਼ਮੀਨ ਦੇ ਵਿੱਚ ਅ, ਟੋਏ ਪੱਟ ਕੇ ਉਹ ਕਿਹਾ ਸੀਗਾ ਕਰਨ ਨੂੰ।
ਕਿਹਾ ਸੀ ਵੀ ਜਾਲ ਬੰਨ ਕੇ ਟੋਆ ਵੀਹ ਫੁੱਟ ਦਸ ਫੁੱਟ ਪੱਟ ਕੇ ਥੱਲੇ ਪੱਥਰ ਲਾ ਕੇ ਲਿਆਓ ਜਾਲ ਦੇ ਵਿੱਚ, ਫਿਰ ਤਾਂ ਰੁਕੂਗਾ ਦਰਿਆ। ਇਹ ਕੀ ਕਰਦੇ ਆ, ਥੱਲੇ ਆਉਂਦੇ ਆ, ਸੱਟ ਜਾਂਦੇ ਆ, ਫੋਟੋਆਂ ਖਿੱਚਦੇ ਆ, ਚਲੇ ਜਾਂਦੇ ਆ, ਹੋਰ ਕੋਈ ਕੰਮ ਨਹੀਂ ਕਰਦੇ ਇੱਥੇ ਆ ਕੇ।
ਨਾਲੇ ਤੇ ਇੱਥੇ ਸਾਰੇ ਏਡੇ ਏਡੇ ਮੰਤਰੀ ਆਉਂਦੇ, ਉਹ ਕੀ ਕਰਦੇ ਆ ਜੀ?
ਮੰਤਰੀ ਆਉਂਦੇ ਆ, ਫੋਟੋਆਂ ਖਿਚਾ ਕੇ ਥੱਲੇ ਕੇ ਖਿਚਾ ਕੇ ਕੱਪੜੇ ਲਪੇਟ ਕੇ ਚਲੇ ਜਾਂਦੇ ਆ। ਕੋਈ ਮੰਤਰੀ ਆਇਆ ਤਾਂ ਦਿਨ ਰਾਤ ਰਿਹਾ ਤੇ ਰਾਤ ਨੂੰ ਮੈਂ ਦੱਸ ਦੋ, ਕੋਈ ਦੋ ਘੰਟੇ ਰਿਹਾ, ਦਸ ਮਿੰਟ ਨਹੀਂ ਆਉਂਦੇ ਹੈਗੇ, ਤਾਂ ਫੋਟੋਆਂ ਖਿਚਾ ਕੇ ਚਲੇ ਜਾਂਦੇ।
ਕਿਉਂਕਿ ਅਹ, ਮੈਂ ਆਪ ਨਹੀਂ ਇਸ ਵਾਰ, ਮੈਂ ਤੁਹਾਡੇ ਸਾਰਿਆਂ ਦੇ ਮੂੰਹ ਤੋਂ ਸੁਣਨਾ ਚਾਹੁੰਦੀ ਆ। ਇੱਥੇ ਦਿਖਾਇਆ ਜਾ ਰਿਹਾ ਕਿ ਜਿਹੜਾ ਇੱਥੇ ਦਾ ਡੀਸੀ ਆ ਵੀ ਉਹ ਬਹੁਤ ਕੰਮ ਕਰ ਰਿਹਾ ਆ, ਬੋਰੇ ਚੱਕ ਰਿਹਾ, ਆਪ ਲਾ ਰਿਹਾ। ਹੁਣ ਤੁਸੀਂ ਦੱਸੋ ਵੀ ਇੱਥੇ ਡੀਸੀ ਕੀ ਕੰਮ ਕਰ ਰਿਹਾ ਆ?
ਜਿੱਦਣ ਚਾਰ ਸੌ ਫੁੱਟ ਰਹਿੰਦਾ ਸੀ ਜੀ, ਉਦੋਂ ਅਸੀਂ ਕਿਹਾ ਸੀ ਵੀ ਇਹ ਕੰਮ ਕਰ ਲਓ, ਜਾਲ ਵਿਛਾ ਕੇ ਪੱਥਰ ਪਾ ਦਿਓ ਵੀ ਜੇ ਬਚਾਉਣਾ ਤਾਂ।
ਹਾਂਜੀ,
ਉਹ ਕਹਿੰਦੇ ਜੀ ਨਹੀਂ ਜੀ, ਸਾਨੂੰ ਸੌ ਫੁੱਟ ਤੇ ਆ, ਦੋ ਸੌ ਫੁੱਟ ਤੇ ਆ। ਹੌਲੀ ਹੌਲੀ ਕਰਦੇ ਇਹਨਾਂ ਨਾਲ ਬੰਨ ਖੋਰ ਕੇ ਸਾਨੂੰ ਇੱਥੇ ਲਿਆਂਦਾ।
ਤੁਹਾਡੀ ਜ਼ਮੀਨ ਤੋਂ ਕਿੰਨਾ ਫਰਕ ਰਹਿ ਗਿਆ, ਦੱਸ ਦਿਓ।
ਸਾਰੀ ਹੜ ਗਈ,
ਸਾਰੀ ਹੜ ਗਈ।
ਪੰਦਰਾਂ ਕਿੱਲੇ ਹੜ ਗਏ ਆ। ਤੁਸੀਂ ਥੋ
ਬੋਲਿਆ, ਤੁਸੀਂ ਬੋਲੋ ਯਾਰ, ਇਹ ਥੋੜੀ ਥੋੜੀ ਆ।
ਹਾਂ, ਦੱਸੋ।
ਉਦੋਂ ਆਏ ਤੇ ਢਿੱਲੋਂ ਸਾਹਿਬ ਵੀ ਆਏ ਤੇ ਉਦੋਂ ਕਹਿੰਦੇ ਤੁਹਾਡੇ ਹੁਣ ਮਸਲਾ ਹੱਲ ਹੁੰਦਾ, ਐਪਲੀਕੇਸ਼ਨ ਲਿਖ ਕੇ ਪਾਓ।
ਹਾਂਜੀ।
ਇਹ ਨਾ ਕਹਿੰਦੇ ਕਹਿੰਦੇ ਨਹੀਂ ਪਹਿਲੇ ਕਹਿੰਦੇ ਆਣਾ, ਜਦੋਂ ਦਰਿਆ ਨੇੜੇ ਆਊ ਫਿਰ ਕਰਾਂਗੇ ਜੀ ਪ੍ਰਬੰਧ ਅਸੀਂ।
ਤੇ ਨਹੀਂ, ਲੋਕਾਂ ਦੇ ਵਿੱਚ ਨਾ ਇਹ ਸੁਨੇਹਾ ਗਿਆ ਹੋਇਆ ਕਿ ਇਹ ਜਿਹੜਾ ਡੀਸੀ ਆ ਬਹੁਤ ਕੰਮ ਕਰਦਾ ਆ, ਤਾਂ ਤੁਸੀਂ ਇੰਨੇ ਦਿਨਾਂ ਤੋਂ ਦੇਖ ਰਹੇ ਹੋ, ਤੁਸੀਂ ਦੱਸੋ ਵੀ ਡੀਸੀ ਕੀ ਕੰਮ ਕਰਦਾ?
ਪਹਿਲਾਂ ਰੇਂਜਰ ਦਾ, ਪਹਿਲਾਂ ਮੇਰੀ ਗੱਲ ਸੁਣੋ। ਉਹ ਮੁੰਡਾ ਗਿਆ ਤੂੰ ਸੋਨੀ ਓਏ, ਇਹਨਾਂ ਤੋਂ ਸਫੈਦਾ ਨਹੀਂ ਵੱਢਣ ਦਿੰਦਾ, ਗਵਰਨਮੈਂਟ ਦਾ ਸਫੈਦਾ ਹੋਵੇ, ਸਾਨੂੰ ਢਾਲ ਦਰਿਆ ਚ ਚੱਕਦਾ ਹੋਵੇ, ਇਹ ਪੱਕਾ ਨਹੀਂ ਵੱਢਣ ਦਿੰਦੇ। ਉਹ ਕਹਿੰਦਾ ਮੈਂ ਪਰਚੇ ਕਰੂੰਗਾ। ਉਹ ਰੇਂਜਰ ਨੂੰ ਬੁਲਾਓ ਤਾਂ ਮੱਥੇ ਨੂੰ ਪਹਿਲਾਂ ਦਰਖਤ ਨਾਲ ਇਹ ਨਹੀਂ ਵੱਢਦੇ, ਦਰਖਤ ਦਾ ਰੋਕੂਗਾ ਅਗਲਾ। ਇਹਦੇ ਪੁਲਿਸ ਵਾਲੇ ਆਉਂਦੇ ਆ, ਪਰਚਾ ਕਰ ਦਾਂਗੇ ਬਸ।
ਦਰਖਤ ਨਾਲੇ ਬਣਨੀ ਆ।
ਸਾਰੇ ਦਰਖਤ ਵੀ ਪੱਟ ਪੱਟ ਕੇ ਸਿੱਟਦੇ ਇਹਨਾਂ ਨੇ।
ਇਹ ਆਹ ਦਰਖਤ ਨਾਲ ਕੀ ਕਰੂਗਾ ਦੱਸੋ ਪਹਿਲਾਂ?
ਇਹ ਦਰਖਤ ਨਾਲ ਕੀ ਕਰਨਾ? ਵੱਡੇ ਦਰਖਤ ਸੱਤ ਨਾਲ ਬੰਨ ਨਾਲ ਹੀ ਇਹ ਆਪਣੀ ਸਰਪੰਚਾਂ ਦੇ ਪਾਣੀ ਉੱਧਰ ਹੀ ਪੈਣਾ ਆਪਣੀ ਕੋਲੋਂ ਦੀ।
ਜਿਹੜਾ ਦਰਖਤ ਘੱਟੋ ਘੱਟ ਵੀਹ ਕੁਇੰਟਲ ਦਾ ਹੋਵੇ। ਆਹ ਪਾਣੀ ਸਾਰੇ ਮਾਂਗਟਾਂ ਨੂੰ ਮਾਰ ਕਰਨੀ ਹੈ।